ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪੇਸ਼ ਹੈ ਅੱਜ ਦਾ ਤੱਥ। ਭਾਰਤੀ ਸੰਵਿਧਾਨ ਦੇ ਖਰੜੇ ਤੇ ਹਿੰਦੀ ਨੂੰ ਭਾਰਤ ਦੀ ਰਾਸ਼ਟਰ ਭਾਸ਼ਾ ਬਣਾਉਣ ਦੇ ਲਈ ਕਾਂਗਰਸ ਕਮੇਟੀ ਦੀ ਮੀਟਿੰਗ ਹੋਈ। ਇਸ ਕਮੇਟੀ ਦੇ ਵਿੱਚ ਇਹ ਫੈਸਲਾ ਹੋਣਾ ਸੀ ਕਿ ਭਾਰਤ ਦੀ ਰਾਸ਼ਟਰ ਭਾਸ਼ਾ ਕਿਹੜੀ ਹੋਵੇ। ਇਸ ਮਸਲੇ ਨੂੰ ਜਾਂ ਇਸ ਆਰਟੀਕਲ ਨੂੰ ਇੱਕ ਸੌ ਪੰਦਰਾਂ ਆਰਟੀਕਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਅਤੇ ਇਹ ਹੀ ਸਭ ਤੋਂ ਵੱਧ ਚਰਚਿਤ ਰਿਹਾ ਅਤੇ ਇਸ ਦਾ ਹੀ ਸਭ ਤੋਂ ਵੱਧ ਵਿਰੋਧ ਹੋਇਆ। ਇਸ ਮਸਲੇ ਤੇ ਜਦੋਂ ਕੋਈ ਫੈਸਲਾ ਨਾ ਹੋ ਸਕਿਆ ਤਾਂ ਅੰਤ ਵੋਟਾਂ ਦਾ ਸਹਾਰਾ ਲੈਣਾ ਪਿਆ ਅਤੇ ਵੋਟਾਂ ਦੀ ਗਿਣਤੀ ਤੋਂ ਬਾਅਦ ਇਹ ਨਤੀਜਾ ਸਾਹਮਣੇ ਆਇਆ ਕਿ ਹਿੰਦੀ ਨੂੰ ਭਾਰਤ ਦੀ ਰਾਸ਼ਟਰੀ ਭਾਸ਼ਾ ਬਣਾਉਣ ਦੇ ਹੱਕ ਦੇ ਵਿੱਚ ਅਠੱਤਰ ਵੋਟ ਪਏ ਸਨ ਅਤੇ ਇਸ ਦੇ ਵਿਰੋਧ ਦੇ ਵਿੱਚ ਵੀ ਅਠੱਤਰ ਵੋਟ ਹੀ ਸਨ। ਇਸ ਤਰੀਕੇ ਨਾਲ ਕੋਈ ਫੈਸਲਾ ਨਾ ਹੋ ਸਕਿਆ ਤਾਂ ਫਿਰ ਦੁਬਾਰਾ ਇੱਕ ਵਾਰ ਵੋਟਾਂ ਦਾ ਸਹਾਰਾ ਲੈਣਾ ਪਿਆ। ਇਸ ਵਾਰ ਹਿੰਦੀ ਨੂੰ ਅਠੱਤਰ ਵੋਟ ਹੀ ਮਿਲੇ, ਪਰ ਇਸ ਦੇ ਵਿਰੋਧ ਵਿੱਚ ਸਤੱਤਰ ਵੋਟ ਮਿਲੇ ਅਤੇ ਇਸ ਦੇ ਨਾਲ ਫੈਸਲਾ ਹੋ ਗਿਆ ਕਿ ਭਾਰਤ ਦੀ ਰਾਸ਼ਟਰ ਭਾਸ਼ਾ ਹਿੰਦੀ ਹੋਵੇਗੀ। ਸਿਰਫ ਇੱਕ ਵੋਟ ਦੇ ਫਰਕ ਦੇ ਨਾਲ ਹੀ ਭਾਰਤ ਦੀ ਰਾਸ਼ਟਰ ਭਾਸ਼ਾ ਹਿੰਦੀ ਚੁਣੀ ਗਈ। ਇਸ ਭਾਰਤ ਦੀ ਰਾਸ਼ਟਰ ਭਾਸ਼ਾ ਨੂੰ ਹਿੰਦੀ ਬਣਾਉਣ ਤੋਂ ਮਨ੍ਹਾ ਕਰਨ ਦੇ ਲਈ ਸਭ ਤੋਂ ਵੱਧ ਦੱਖਣੀ ਸੂਬਿਆਂ ਨੇ ਜ਼ੋਰ ਲਗਾਇਆ। ਹੁਣ ਅਸੀਂ ਅੱਜ ਦੇ ਦੌਰ ਵਿੱਚ ਦੇਖਦੇ ਹਾਂ ਕਿ ਦੱਖਣੀ ਭਾਰਤ ਦੇ ਲੋਕ ਤਰਕਸ਼ੀਲ ਹਨ ਅਤੇ ਉਹ ਬਹੁਤ ਹੀ ਜ਼ਿਆਦਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਂ ਤਕਨੀਕ ਦੇ ਵਿੱਚ ਸਾਡੇ ਨਾਲੋਂ ਅੱਗੇ ਨਿਕਲ ਗਏ ਹਨ। ਜਿੱਥੇ ਉੱਤਰੀ ਭਾਰਤ ਦੇ ਲੋਕ ਰੂੜੀਵਾਦੀ ਅਤੇ ਪਰੰਪਰਾਵਾਂ ਅਤੇ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਹਨ। ਉੱਤਰੀ ਭਾਰਤ ਜਿੱਥੇ ਗਿਆਨ ਵਿੱਚ ਬਹੁਤ ਪਿੱਛੇ ਹੈ, ਉੱਥੇ ਦੱਖਣੀ ਭਾਰਤ ਸਾਡੇ ਨਾਲੋਂ ਬਹੁਤ ਅਗਾਂਹ ਨਿਕਲ ਗਿਆ ਹੈ। ਹੁਣ ਜਦੋਂ ਅਸੀਂ ਕਿਸੇ ਵੀ ਅੰਕੜਿਆਂ 'ਤੇ ਗੱਲ ਕਰਦੇ ਹਾਂ ਤਾਂ ਦੱਖਣੀ ਭਾਰਤ ਦੇ ਲੋਕ ਸਾਡੇ ਨਾਲੋਂ ਇੱਕੀ ਹੀ ਸਾਬਤ ਹੁੰਦੇ ਹਨ। ਜਿਵੇਂ ਕਿ ਮੈਂ ਆਪਣੇ ਉਨੱਤੀਵੇਂ ਐਪੀਸੋਡ ਦੇ ਵਿੱਚ ਅੰਗਰੇਜ਼ਾਂ ਵੱਲੋਂ ਇੰਗਲੈਂਡ ਵਿੱਚੋਂ ਧਨ ਲਿਆ ਕੇ ਪੰਜਾਬ ਦੇ ਵਿੱਚ ਨਹਿਰਾਂ ਕੱਢ ਕੇ ਜ਼ਮੀਨ ਨੂੰ ਉਪਜਾਊ ਬਣਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਸੀ। ਉਸ ਸਿਲਸਿਲੇ ਅਨੁਸਾਰ ਇਹ ਲੋਕਾਂ ਇਹ ਜ਼ਮੀਨਾਂ ਲੋਕਾਂ ਨੂੰ ਵੰਡੀਆਂ ਗਈਆਂ ਅਤੇ ਲੋਕਾਂ ਨੂੰ ਉੱਥੇ ਖੁਸ਼ਹਾਲ ਬਣਾਇਆ ਗਿਆ।
ਇਹਨਾਂ ਨਹਿਰਾਂ ਦੇ ਨਿਕਲਣ ਤੋਂ ਪਹਿਲਾਂ ਪੰਜਾਬ ਵਿੱਚ ਕੁੱਲ ਸਿੰਚਾਈ ਯੋਗ ਜ਼ਮੀਨ ਤੀਹ ਲੱਖ ਹੈਕਟੇਅਰ ਸੀ ਅਤੇ ਇਹਨਾਂ ਨਹਿਰਾਂ ਦੇ ਨਿਕਲਣ ਨਾਲ ਇਹ ਇੱਕ ਕਰੋੜ ਚਾਲੀ ਲੱਖ ਹੈਕਟੇਅਰ ਦੇ ਬਰਾਬਰ ਹੋ ਗਈ ਸੀ। ਹੁਣ ਜਦੋਂ ਇੱਥੇ ਇਹ ਜ਼ਮੀਨ ਉਪਜਾਊ ਉਪਜਾਊ ਹੋ ਗਈ ਤਾਂ ਬਹੁਤ ਸਾਰੇ ਲੋਕਾਂ ਵਿੱਚ ਹੋੜ ਲੱਗ ਗਈ ਕਿ ਇਹ ਜ਼ਮੀਨਾਂ ਉਹਨਾਂ ਨੂੰ ਵੀ ਦਿੱਤੀਆਂ ਜਾਣ। ਅੰਗਰੇਜ਼ਾਂ ਨੇ ਸੰਨ ਉੱਨੀ ਸੌ ਵਿੱਚ ਇੱਕ ਕਾਨੂੰਨ ਪਾਸ ਕਰ ਦਿੱਤਾ, ਜਿਸ ਕਾਨੂੰਨ ਅਨੁਸਾਰ ਕੋਈ ਵੀ ਜ਼ਮੀਨ ਨਹੀਂ ਖਰੀਦ ਸਕਦਾ ਸੀ ਸਿਵਾਏ ਕਿਸਾਨਾਂ ਦੇ, ਅਤੇ ਇਹ ਜ਼ਮੀਨ ਇੱਕ ਜਾਤੀ ਵਰਗ ਵਿਸ਼ੇਸ਼ ਨੂੰ ਦਿੱਤੀ ਗਈ ਸੀ ਅਤੇ ਦੂਸਰਾ ਕੋਈ ਵੀ ਨਾ ਤਾਂ ਇਹ ਜ਼ਮੀਨ ਖਰੀਦ ਸਕਦਾ ਸੀ, ਨਾ ਵੇਚ ਸਕਦਾ ਸੀ। ਇਸ ਤੇ ਜ਼ਿਮੀਂਦਾਰਾਂ ਨੇ ਆਪਣੇ ਹੱਕਾਂ ਤੇ ਇਸ ਨੂੰ ਡਾਕਾ ਦੱਸਿਆ ਅਤੇ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਬਹੁਤਾ ਹੁੰਗਾਰਾ ਨਾ ਮਿਲਿਆ, ਕਿਉਂਕਿ ਇਹ ਜ਼ਮੀਨ ਦੇ ਵਿੱਚ ਜੋ ਕਿਸਾਨਾਂ ਨੂੰ ਲਾਭ ਹੋਇਆ ਸੀ ਉਹਨਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਅੰਗਰੇਜ਼ਾਂ ਨੇ ਸਿਰਫ ਤੇ ਸਿਰਫ ਉਹਨਾਂ ਨੂੰ ਇਹਨਾਂ ਜ਼ਿਮੀਂਦਾਰਾਂ ਦੇ ਚੰਗਲ ਤੋਂ ਅਤੇ ਇਹਨਾਂ ਦੇ ਕਰਜ਼ੇ ਤੋਂ ਮੁਕਤ ਕਰਨ ਦੇ ਲਈ ਇਹ ਜ਼ਮੀਨਾਂ ਦੇ ਕੇ ਉਪਜਾਊ ਬਣਾਉਣ ਦੇ ਲਈ ਇੱਥੇ ਵਸਾਇਆ ਸੀ। ਪਰ ਉਸ ਤੋਂ ਬਾਅਦ ਇੱਥੇ ਬਹੁਤ ਕੁਛ ਬਦਅਮਨੀਆਂ ਸ਼ੁਰੂ ਹੋ ਗਈਆਂ। ਅੰਗਰੇਜ਼ਾਂ ਨੇ ਇੱਥੇ ਇੱਕ ਇਹ ਕਾਨੂੰਨ ਵੀ ਪਾਸ ਕੀਤਾ ਸੀ ਕਿ ਇਹ ਜ਼ਮੀਨ ਤੇ ਕੋਈ ਵੀ ਘਰ ਨਹੀਂ ਬਣਾ ਸਕੇਗਾ ਅਤੇ ਨਾ ਹੀ ਇੱਥੇ ਕੋਈ ਦਰਖਤ ਕੱਟ ਸਕੇਗਾ ਅਤੇ ਨਾ ਹੀ ਕੋਈ ਕੂੜਾ ਕਰਕਟ ਜਿਸ ਦੇ ਨਾਲ ਬਿਮਾਰੀ ਫੈਲਣ ਦਾ ਅੰਦੇਸ਼ਾ ਹੋਵੇ ਉਹ ਇਕੱਠਾ ਕੀਤਾ ਜਾਏਗਾ। ਪਰ ਪੰਜਾਬੀਆਂ ਨੇ ਉਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਤਾ, ਜਿਸ ਤੇ ਅੰਗਰੇਜ਼ਾਂ ਨੇ ਤਿੰਨ ਕਾਨੂੰਨ ਪਾਸ ਕਰ ਦਿੱਤੇ ਅਤੇ ਉਹਨਾਂ ਕਾਨੂੰਨਾਂ ਕਾਨੂੰਨਾਂ ਦੀ ਉਲੰਘਣਾ ਕਰਨ ਵਾਲੇ ਨੂੰ ਸਜ਼ਾ ਵੀ ਦਿੱਤੀ ਜਾਂਦੀ ਸੀ ਅਤੇ ਜੁਰਮਾਨਾ ਵੀ ਕੀਤਾ ਜਾਂਦਾ ਸੀ। ਪਰ ਜੁਰਮਾਨੇ ਤੋਂ ਬਚਣ ਦੇ ਲਈ ਕੁਝ ਲੋਕਾਂ ਨੇ ਰਿਸ਼ਵਤ ਦਾ ਸਹਾਰਾ ਲਿਆ ਅਤੇ ਇੱਥੇ ਰਿਸ਼ਵਤਖੋਰੀ ਵੀ ਫੈਲ ਗਈ। ਅੰਗਰੇਜ਼ਾਂ ਨੂੰ ਇਹਨਾਂ ਗੱਲਾਂ ਦਾ ਪਤਾ ਲੱਗ ਗਿਆ ਅਤੇ ਉਹਨਾਂ ਨੇ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਵੀ ਜ਼ਬਤ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਦੇ ਨਾਲ ਹੀ ਇੱਥੇ ਦੇ ਮਾਲੀਏ ਦੇ ਵਿੱਚ ਵੀ ਵਾਧਾ ਕੀਤਾ ਗਿਆ ਅਤੇ ਨਹਿਰਾਂ ਦੇ ਪਾਣੀ ਉੱਤੇ ਵੀ ਟੈਕਸ ਵਧਾ ਦਿੱਤਾ ਗਿਆ, ਜਿਸ ਕਰਕੇ ਕਿਸਾਨਾਂ ਵਿੱਚ ਬਹੁਤ ਹੀ ਅਸੰਤੋਸ਼ ਜਾਂ ਇੱਕ ਤਰ੍ਹਾਂ ਦਾ ਡਰ ਫੈਲ ਗਿਆ ਕਿ ਸਾਡੇ ਹੱਕ ਸੁਰੱਖਿਅਤ ਨਹੀਂ ਹਨ ਅਤੇ ਅਸੀਂ ਇਸ ਤੇ ਮਿਹਨਤ ਕਰਦੇ ਹਾਂ ਅਤੇ ਇਸ ਦਾ ਫੈਸਲਾ ਇਸ ਦਾ ਸਾਨੂੰ ਪੂਰਾ ਮੁਆਵਜ਼ਾ ਨਹੀਂ ਮਿਲਦਾ। ਇਸ ਜ਼ਮੀਨ ਤੇ ਬਹੁਤ ਸਾਰੇ ਉਹ ਲੋਕ ਵੀ ਕੰਮ ਕਰਦੇ ਸਨ ਜਿਨ੍ਹਾਂ ਨੂੰ ਜ਼ਮੀਨ ਨਹੀਂ ਦਿੱਤੀ ਗਈ ਸੀ।
ਉਹ ਲੋਕ ਪੈਸੇ ਦੇ ਕੇ ਵੀ ਜ਼ਮੀਨ ਨਹੀਂ ਖਰੀਦ ਸਕਦੇ ਸਨ। ਇਸ ਲਈ ਉਹਨਾਂ ਨੂੰ ਵੀ ਆਪਣੇ ਨਾਲ ਇੱਕ ਤਰ੍ਹਾਂ ਦਾ ਧੋਖਾ ਹੋਇਆ ਸੋਚਣ ਲਈ ਮਜਬੂਰ ਹੋਣਾ ਪਿਆ। ਹੁਣ ਕਿਉਂਕਿ ਜ਼ਮੀਨ ਘਟ ਗਈ ਸੀ, ਜ਼ਮੀਨ ਤਾਂ ਹੋਰ ਨਹੀਂ ਬਣ ਸਕਦੀ ਸੀ ਅਤੇ ਇਸ ਜ਼ਮੀਨ ਦੀ ਵਾਰਸਾਂ ਦੇ ਵਿੱਚ ਵੰਡ ਹੋਣ ਕਾਰਨ ਟੋਟੇ ਵੀ ਛੋਟੇ ਹੋਣੇ ਸ਼ੁਰੂ ਹੋ ਸਕ ਹੋ ਗਏ ਸਨ। ਪੰਜਾਬੀਆਂ ਨੇ ਇਹਨਾਂ ਕਾਨੂੰਨਾਂ ਨੂੰ ਦਰਕਿਨਾਰ ਕਰਨਾ ਸ਼ੁਰੂ ਕਰ ਦਿੱਤਾ। ਇੱਥੇ ਉੱਨੀ ਸੌ ਇੱਕ ਵਿੱਚ ਪ੍ਰਤੀ ਵਰਗ ਮੀਲ ਆਬਾਦੀ ਇੱਕ ਸੌ ਸਤਾਸੀ ਸੀ, ਜੋ ਕਿ ਉੱਨੀ ਸੌ ਇੱਕੀ ਵਿੱਚ ਵੱਧ ਕੇ ਤਿੰਨ ਸੌ ਇੱਕ ਹੋ ਗਈ ਅਤੇ ਪਾਕਿਸਤਾਨ ਬਣਨ ਤੋਂ ਬਾਅਦ ਉੱਨੀ ਸੌ ਅਠਾਸੀ ਵਿੱਚ ਇਹ ਆਬਾਦੀ ਨੌ ਸੌ ਸਤਾਈ ਵਰਗ ਮੀਲ ਹੋ ਚੁੱਕੀ ਹੈ। ਕਿਉਂਕਿ ਇੱਥੇ ਫਸਲ ਬਹੁਤ ਜ਼ਿਆਦਾ ਹੋ ਰਹੀ ਸੀ, ਇਸ ਕਰਕੇ ਇੱਥੇ ਮਿੱਲਾਂ ਵੀ ਲਗਾਈਆਂ ਗਈਆਂ, ਜਿਨ੍ਹਾਂ ਵਿੱਚ ਕਪਾਹ ਦੀਆਂ ਮਿੱਲਾਂ ਮਸ਼ਹੂਰ ਹਨ। ਤਕਰੀਬਨ ਇਕੱਲੇ ਲਾਇਲਪੁਰ ਦੇ ਵਿੱਚ ਹੀ ਤਿੰਨ ਸੌ ਛੱਬੀ ਮਿੱਲਾਂ ਲੱਗੀਆਂ ਸਨ, ਜਿਨ੍ਹਾਂ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਸੀ। ਹੁਣ ਜਦੋਂ ਪਾਣੀ ਦੇ ਰੇਟ ਵੱਧ ਗਏ ਅਤੇ ਮਾਲੀਏ ਦੇ ਵਿੱਚ ਵਾਧਾ ਹੋ ਗਿਆ ਤਾਂ ਕਿਸਾਨਾਂ ਵੱਲੋਂ ਵਿਰੋਧ ਸ਼ੁਰੂ ਹੋ ਗਿਆ। ਹੁਣ ਜਦੋਂ ਇਹਨਾਂ ਅਲਾਟੀਆਂ ਨੇ ਇਹਨਾਂ ਕਾਨੂੰਨਾਂ ਦਾ ਵਿਰੋਧ ਸ਼ੁਰੂ ਕੀਤਾ ਤਾਂ ਉਸ ਵੇਲੇ ਸਰਦਾਰ ਭਗਤ ਸਿੰਘ ਜੀ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ ਜੀ ਨੇ ਅੰਦੋਲਨ ਨੂੰ ਇੱਕ ਸੇਧ ਦੇਣੀ ਸ਼ੁਰੂ ਕਰ ਦਿੱਤੀ। ਅਜੀਤ ਸਿੰਘ ਹੋਣਾਂ ਵੱਲੋਂ ਭਾਰਤ ਮਾਤਾ ਨਾਮ ਦੀ ਇੱਕ ਸੁਸਾਇਟੀ ਰਜਿਸਟਰ ਕਰਾਈ ਹੋਈ ਸੀ ਅਤੇ ਜਿੱਥੋਂ ਇੱਕ ਪਰਚਾ ਵੀ ਕੱਢਿਆ ਜਾਂਦਾ ਸੀ, ਜਿਸ ਦਾ ਨਾਮ ਭਾਰਤ ਮਾਤਾ ਸੀ। ਬਾਅਦ ਵਿੱਚ ਇਸੇ ਦੀ ਇੱਕ ਕਿਤਾਬ ਛਾਪੀ ਗਈ। ਹੁਣ ਅੰਦੋਲਨ ਭਖ ਚੁੱਕਾ ਸੀ। ਬਾਈ ਮਾਰਚ ਉੱਨੀ ਸੌ ਸੱਤ ਨੂੰ ਲਾਇਲਪੁਰ ਦੇ ਵਿੱਚ ਇੱਕ ਜਲਸਾ ਰੱਖਿਆ ਗਿਆ। ਇਸ ਜਲਸੇ ਦੇ ਵਿੱਚ ਇੱਕ ਇਨਕਲਾਬੀ ਕਵੀ, ਜੋ ਕਿ ਅੰਗਰੇਜ਼ਾਂ ਦੀ ਸਰਕਾਰੀ ਨੌਕਰੀ ਪੁਲਿਸ ਦੇ ਵਿੱਚੋਂ ਛੱਡ ਕੇ ਆਇਆ ਸੀ, ਨੇ ਆਪਣੀ ਇੱਕ ਕਵਿਤਾ ਪੜ੍ਹੀ, ਜਿਸ ਦਾ ਸਿਰਲੇਖ ਸੀ ਪਗੜੀ ਸੰਭਾਲ ਜੱਟਾ। ਇਸ ਇਨਕਲਾਬੀ ਸ਼ਾਇਰ ਦਾ ਨਾਂ ਸੀ ਬਾਂਕੇ ਦਿਆਲ। ਇਸੇ ਕਵਿਤਾ ਦੇ ਨਾਮ ਤੇ ਹੀ ਇਸ ਅੰਦੋਲਨ ਦਾ ਨਾਂ ਪਗੜੀ ਸੰਭਾਲ ਜੱਟਾ ਪਿਆ ਅਤੇ ਸਰਦਾਰ ਅਜੀਤ ਸਿੰਘ ਹੁਣੀ ਇਸ ਦੇ ਬਾਨੀ ਬਣੇ। ਤਕਰੀਬਨ ਤੇਤੀਆਂ ਦੇ ਵਿੱਚੋਂ ਉੱਨੀ ਮੀਟਿੰਗਾਂ ਨੂੰ ਸਰਦਾਰ ਅਜੀਤ ਸਿੰਘ ਹੁਣੀ ਹੀ ਸੰਬੋਧਨ ਕੀਤਾ। ਅੰਤ ਦੇ ਵਿੱਚ ਇਹ ਕਾਨੂੰਨ ਵਾਪਸ ਲੈ ਲਏ ਗਏ, ਪਰ ਅੰਗਰੇਜ਼ਾਂ ਨੂੰ ਇਹ ਖਦਸ਼ਾ ਸੀ ਕਿ ਇਸ ਦੇ ਪਿੱਛੇ ਇੱਕ ਅੰਦੋ ਬੜਾ ਬਹੁਤ ਬੜਾ ਅੰਗਰੇਜ਼ਾਂ ਵਿਰੁੱਧ ਅੰਦੋਲਨ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਅਜੀਤ ਸਿੰਘ ਅਤੇ ਲਾਲਾ ਲਾਜਪਤ ਰਾਏ ਨੂੰ ਦੋਸ਼ੀ ਮੰਨਦੇ ਹੋਏ ਛੇ ਮਹੀਨੇ ਦੇ ਲਈ ਮਾਂਡਲੇ ਬਰਮਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਨਵੰਬਰ ਮਹੀਨੇ ਦੇ ਵਿੱਚ ਉੱਥੋਂ ਵਾਪਸ ਆਏ ਤਾਂ ਉਹਨਾਂ ਨੇ ਆਪਣੇ ਪਰਚੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਪਰਚਿਆਂ ਦੇ ਵਿੱਚ ਅੰਗਰੇਜ਼ੀ ਸਰਕਾਰ ਦੇ ਵਿਰੁੱਧ ਲਿਖਣਾ ਵੀ ਸ਼ੁਰੂ ਕਰਤਾ। ਉਸ ਪਰਚੇ ਦੇ ਵਿੱਚ ਇੱਕ ਵਾਰ ਇਹ ਲਿਖਿਆ ਗਿਆ ਸੀ ਕਿ ਸਰਕਾਰ ਉਹਨਾਂ ਨੂੰ ਸਦਾ ਲਈ ਗ੍ਰਿਫਤਾਰ ਕਰਕੇ ਇੱਕ ਹਨੇਰੀ ਕਾਲ ਕੋਠੜੀ ਵਿੱਚ ਸੁੱਟਣਾ ਚਾਹੁੰਦੀ ਹੈ ਅਤੇ ਇਸੇ ਨੂੰ ਮੁੱਖ ਰੱਖਦੇ ਹੋਏ ਸਰਦਾਰ ਅਜੀਤ ਸਿੰਘ ਅਤੇ ਅੰਬਾ ਪ੍ਰਸਾਦ ਭਾਰਤ ਵਿੱਚੋਂ ਈਰਾਨ ਚਲੇ ਗਏ। ਅੰਤ ਅਠੱਤੀ ਸਾਲ ਬਾਅਦ ਮਾਰਚ ਉੱਨੀ ਸੌ ਸੰਤਾਲੀ ਦੇ ਵਿੱਚ ਸਰਦਾਰ ਅਜੀਤ ਸਿੰਘ ਭਾਰਤ ਵਾਪਸ ਆਏ, ਪਰ ਆਜ਼ਾਦੀ ਦੀ ਪਹਿਲੀ ਸਵੇਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉਹਨਾਂ ਦੀ ਡਲਹੌਜੀ ਦੇ ਵਿੱਚ ਹੀ ਮੌਤ ਹੋ ਗਈ। ਸੋ ਇਹ ਸੀ ਪੰਜਾਬ ਦੀ ਜ਼ਮੀਨਾਂ ਦੀ ਵੰਡ ਅਤੇ ਪਗੜੀ ਸੰਭਾਲ ਜੱਟਾ ਮੁਹਿੰਮ ਦਾ ਸਾਰ। ਧੰਨਵਾਦ। ਅਗਾਂਹ ਪੇਸ਼ ਹੋਵਾਂਗੇ ਫਿਰ ਕਿਸੇ ਹੋਰ ਮੁੱਦੇ ਨਾਲ।